ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਹੋਵੋਗੇ।
ਸਤਿ ਸ਼੍ਰੀ ਅਕਾਲ ਜੀ।
ਤੇ ਕੱਲ ਤੁਸੀਂ ਜਿੱਦਾਂ ਦੇਖਿਆ ਕਿ ਕੱਲ ਚਾਚੀ ਨੂੰ hospital ਮਿਲਣ ਗਏ ਹਾਂ, ਅਜੇ ਵੀ ਚਾਚੀ ਉੱਥੇ ਹੀ ਹੈ ਤੇ ਤਿੰਨ ਦਿਨ ਲੱਗਣੇ ਆ, ਡ੍ਰਿਪ ਲੱਗਣੀ ਉਹਨਾਂ ਤਿੰਨ ਦਿਨ ਉੱਥੇ hospital. ਤੇ ਸੈੱਲ ਉਹਨਾਂ ਦੇ ਘਟੇ ਆ। ਤੇ ਬਾਕੀ ਯਸ਼ ਹੈ ਬੈਠਾ ਹੈ ਵਾ ਹੁਣ। ਯਸ਼, ਚਾਚੀ ਕੋਲ ਜਾਣਾ? ਚਲੀਏ? ਰੋਟੀ ਖਾ ਲਈ? ਦੁੱਧ ਪੀਣਾ? ਲੱਗਾ ਹੈ ਆਪਣੀ ਮਸਤ ਹੋ ਗਏ, ਕਾਰਟੂਨ ਵੇਖਣ ਦੇ ਮਾਸ਼ਾ ਐਂਡ the bear. ਹੁਣੇ ਬੜਾ ਮੱਛਰਿਆ ਸੀ, ਹੁਣੇ ਚੁੱਪ ਕਰਕੇ ਬਹਿ ਗਿਆ। ਬੁਖਾਰ ਤਾਂ ਨਹੀਂ ਆਇਆ? ਵੇਖੀ, ਬੁਖਾਰ ਤਾਂ ਨਹੀਂ ਆਇਆ ਵੀ?
ਆਏ ਨੀ, ਉਹਨੇ ਸੋਣਾ ਏ, ਉਹਦਾ ਟਾਈਮ ਹੋਇਆ ਸੌਣ ਦਾ।
ਵੇਖੀ ਇਹਦੇ ਮੱਥੇ 'ਤੇ ਹੱਥ ਲਾ ਕੇ ਨਹੀਂ ਹੈਗਾ। ਤੇ ਬਾਕੀ ਵੇਖਦੇ ਹਾਂ ਸ਼ਾਮੀ ਟਾਈਮ ਕੱਢ ਕੇ ਤੇ ਚਾਚੀ ਨੂੰ ਮਿਲ ਕੇ ਆਉਂਦੇ ਹਾਂ, ਵੀ ਪਤਾ ਕਰਕੇ ਆਉਂਦੇ ਹਾਂ ਕੀ ਹਾਲ ਹੈ, ਪਤਾ ਲੈ ਕੇ ਆਉਂਦੇ ਹਾਂ ਚਾਚੀ ਦਾ।
ਨਹੀਂ ਤੇ ਸੈੱਲ ਦੇ ਆਵਾਂਗੇ ਡਿਊਰਾ ਦੇ ਲੈ ਕੇ।
ਤੇ ਡਿਊਰਾ ਦੇ ਸੈੱਲ ਦੇ ਆਏ ਕੱਲ੍ਹ, ਜਿੱਦਾਂ ਕਿਹਾ ਸੀ ਡਿਊਰਾ ਕੰਪਨੀ ਦੇ ਸੈੱਲ ਵਧੀਆ ਕੰਪਨੀ ਦੇ ਹੈਗੇ ਆ, ਤੇ ਸੈੱਲ ਦੇਵਾਂਗੇ ਜਾ ਕੇ। ਤੇ ਬਾਕੀ ਜਾਂਦੇ ਹਾਂ ਸ਼ਾਮੀ। ਤੇ ਚਾਚੀ ਕੋਲ ਚਲੀਏ ਫਿਰ?
ਨਮਸਤੇ ਹੋਵੇ। ਹਾਂ।
ਚਲੋ ਫਿਰ ਪਟਕਾ ਸਹੀ ਕਰੋ।
ਨਹੀਂ, ਉਹਦੇ।
ਭਾ ਨੂੰ ਕਹੋ, ਭਾ ਕਰ ਦਿੰਦਾ, ਮੰਮਾ ਕਰ ਦੇਣ।
ਨਹੀਂ, ਅੰਮਾ ਪੀਤਾ ਵੇ।
ਕੋਈ ਨਹੀਂ ਪੀੜ ਕਰਦਾ ਪੁੱਤ, ਪਟਕਾ ਸਾਰਾ ਤਾਂ ਚੜ ਗਿਆ ਤੇਰਾ, ਪਟਕਾ ਸਾਰਾ ਤਾਂ ਚੜ ਗਿਆ ਵਾ।
ਨਹੀਂ, ਕੋਈ ਪੀਤਾ ਵੇ। ਨਹੀਂ, ਕੋਈ ਪੀਤਾ ਵੇ।
ਤੇ ਕੌਣ ਕਰੇ ਸਹੀ? ਕੌਣ ਕਰਦਾ ਪੀੜ ਨਹੀਂ, ਕੌਣ ਕਰਦਾ
ਦੂਆ।
ਹੈ?
ਦੂਆ। ਹੋਈ ਹੋਈ ਤਾਵੇ ਹੋਈ।
ਚਲ ਥੋੜਾ ਥੱਲੇ ਤੇ ਕਰ ਦੇ ਭਾ ਥੱਲੇ।
ਨਹੀਂ, ਦੂਆ ਦੂਆ ਹੋਈ ਤਦੇ ਦੂਆ ਹੋਇਆ।
ਗੁਰੀਲਾ ਕਿੱਥੋਂ ਕਰ ਦੂ ਸਹੀ? ਭਾ ਕਰ ਦਿੰਦਾ ਸਹੀ।
ਨਹੀਂ ਪਾ।
ਗੁਰੀਲੇ ਕੋ ਤਾਂ ਮੰਮਾ ਸਲਾਈ ਨਹੀਂ ਫੜੀ ਜਾਣੀ, ਇੱਥੇ ਆ ਗਿਆ ਤਾਂ ਪਸੂੜੀਆਂ ਪੈਣੀਆਂ।
ਆ ਨਹੀਂ, ਉਹ ਫੋਨ ਨਹੀਂ ਮੈਂ।
ਹੂੰ। ਉਹ 'ਚ ਤੁਸੀਂ ਤੇ ਪੋਟੀ ਕਰਤੀ ਨਾ ਸਕੂਲੇ, ਉਹ ਟਿਊਸ਼ਨ ਟਿਊਸ਼ਨ ਤੇ।
ਤੋਤੀ ਪਾ ਦੋ ਤੋਤੀ। ਤੋਤੀ ਪਾ ਦੋ।
ਯਾਰ ਸੋਹਣੀ ਲੱਗਦੀ ਪਈ ਐ।
ਨਹੀਂ, ਤੋਤੀ ਪਾ ਦੋ ਤੋਤੀ।
ਨਹੀਂ, ਇਹਨੂੰ ਕੀ ਹੈ?
ਤੂੰ ਤੋਤੀ ਭਈਆ।
ਆ ਵੀ ਸੋਹਣਾ ਲੱਗਦੀ ਪਈ ਪਜਾਮਾ।
ਤੂੰ ਤੋਤੀ ਭਈਆ।
ਹੂੰ, ਮੈਂ ਵੀ ਉਹ ਪਾਈ ਹੈ।
ਨਹੀਂ ਪਾਈ।
ਭਾ ਕਿੱਥੇ ਆ?
ਨਾ ਆਈ।
ਇਹ ਆਇਆ ਵਾ। ਅੱਜ ਪੋਟੀ ਹੋ ਗਈ ਤੀ ਟਿਊਸ਼ਨ ਤੇ?
ਮੈਨੂੰ ਪੋਤੀ ਆਈ।
ਤੇ ਮੈਡਮ ਨੂੰ ਨਹੀਂ ਕਿਹਾ?
ਨਹੀਂ ਪਾਈ ਤੇ ਪਾ ਦੋ।
ਭਾ ਨੂੰ ਕੀ ਕਿਹਾ ਸੀ? ਭਾ ਪੋਟੀ ਆਈ ਹੈ?
ਹਾਂ।
ਤੇ ਭਾ ਨੇ ਕਰਾਈ ਨਹੀਂ?
ਨਹੀਂ।
ਤੇ ਕੀ ਕਰਾਏ?
ਉਹਦੇ ਨਹੀਂ ਵੇ ਪਾ।
ਆਉਂਦੇ ਹੀ ਨਹੀਂ ਪਏ।
ਨਹੀਂ। ਪੇ ਮਾਰੋ ਪੇ ਮੈਂ ਕੀ ਕਹਿੰਦਾ ਪੇ ਮਾਰੋ।
ਮੈਡਮ ਕਹਿੰਦੇ ਪੇੜ ਮਾਰ ਦੋ।
ਹਾਂ, ਇਹਨੇ ਇਹਨੂੰ।
ਕਿਹਨੂੰ? ਭਾ ਨੂੰ?
ਹਾਂ, ਮੈਨੂੰ ਨਹੀਂ।
ਪੋਟੀ ਤੁਸੀਂ ਕੀਤੀ ਹੈ ਤੇ ਪੇੜ ਭਾ ਨੂੰ ਵੱਜੇ।
ਮੈਂ ਆ ਪਾਣੀ ਦੇਵੇ।
ਜਾ ਭਰਾ, ਤੂੰ ਕੀ ਕਰਦਾ ਵਾ? ਦੱਸਦੀ ਤਾਂ ਹੁੰਦਾ, ਤੈਨੂੰ ਕਿਹਾ ਮੈਡਮ ਨੂੰ, ਐਦਾਂ ਥੋੜੀ ਨਾ ਗੱਲ ਕਰੀ ਦੀ ਹੁੰਦੀ ਹੈ।
ਕਰਕੇ ਦੱਸੀ।
ਪੋਟੀ ਕਰਕੇ ਤੇ ਦੱਸ ਹੁਣ।
ਤੋ ਮੈਂ
ਮੈਂ ਆਉਣਾ।
ਯਸ਼ ਚੱਲਿਆ ਜੀ ਚਾਚੀ ਕੋਲ ਚਾਹ ਲੈ ਕੇ। ਚਾਚੀ ਕਹਿੰਦੀ ਚਾਹ ਲੈ ਕੇ ਆਵੇ, ਤੇ ਬਾਕੀ ਉੱਥੇ ਜਾ ਕੇ ਕਰਦੇ ਆ, ਹਾਲ ਚਾਲ ਪੁੱਛਦੇ ਆ ਚਾਚੀ ਦਾ। ਤੇ ਚਾਹ ਬਣ ਗਈ ਹੈ ਤੇ ਚੱਲੇ ਆਪਾਂ ਚਾਹ ਲੈ ਕੇ ਫਿਰ। ਚਲੋ ਆਇਓ ਚੱਲੀਏ।
ਉੱਪਰ ਆਵਾਜ਼ ਦੇ ਨਾ ਲੋਕ ਲਾ ਲਈ ਜਾਂ ਉਹ ਪਰਾਂਠੇ ਨੂੰ ਆਵਾਜ਼ ਦੇ ਕੇ ਆ।
ਸਤਿ ਸ੍ਰੀ ਅਕਾਲ ਜੀ। ਆ ਕੀ ਆਂਦੇ ਆ? ਕਿਆ ਪੀੜ ਹੁੰਦੇ ਉੱਥੇ? ਓਏ ਚਾਹ ਨਾ ਰੋੜ ਦੀ ਪਾਪਾ।
ਉੱਠ ਇੱਥੇ ਤੂੜੀ ਦੇ ਭਾਰ ਪਾ ਕੇ।
ਠਹਿਰ ਜਾ।
ਆ ਹਾਲੇ ਤੇ ਮੈਂ ਉਹੀ ਕੱਪੜੇ ਪਾ ਕੇ ਆ ਗਈ।
ਤੇਰੇ ਖਿਲ ਜਾਣੇ, ਤੇਰੇ ਰੋੜ ਜਾਣੇ ਚਿਪਸ, ਰੋੜ ਜਾਣੇ। ਯਸ਼, ਤੂੰ ਤੂੰ ਚਾਚੀ ਨੂੰ ਮਿਲਣ ਆਇਆ ਕਿ ਇੱਥੇ ਚੀਜ਼ੀ ਖਾਣ ਆਇਆ ਵਾ? ਹੈ ਉਹ ਕਿੱਡੀ ਟੌਰ ਨਾਲ ਬਹਿ ਗਏ ਇੱਥੇ ਆ ਕੇ। ਲੈ ਆ ਵੇਖੀ ਇਹਦਾ। ਤੂੰ ਚਾਚੀ ਦਾ ਪਤਾ ਲੈਣ ਆਇਆ ਕਿ ਚੀਜ਼ ਖਾਣ ਆਇਆ ਇੱਥੇ? ਹੈ ਯਸ਼, ਚਾਹ ਪੀਣੀ ਆ? ਚਾਚੀ ਨੂੰ ਆ ਨਹੀਂ ਦੇਣਾ। ਚਾਚੀ ਨੂੰ ਚਾਹ ਪੀਣੀ ਦੇਣੀ ਆ। ਇਹ ਚਿਪਸ ਖਾਣਾ ਪੋਟੀ ਆ ਜਾਏਗੀ ਤੁਹਾਨੂੰ। ਅੱਛਾ, ਪੋਟੀ ਆ ਜਾਂਦੀ ਹੈ, ਪੋਟੀ ਆ ਜਾਂਦੀ। ਚਿਪਸ ਖਾਣਾ ਪੋਟੀ ਆ ਜਾਂਦੀ ਹੈ। ਕੋ ਮੈਨੂੰ ਵੀ ਆ ਗਈ ਸੀ ਹੁਣੇ, ਹਨਾ? ਮੈਨੂੰ ਵੀ ਆ ਗਈ ਸੀ। ਬਹਿ ਜਾ, ਅੱਗੇ ਆ ਜਾ।
ਨਹੀਂ, ਇਹ ਮੈਂ ਸਹੇਲੀ ਵੱਲ ਬੜੀ
ਆਈ ਹੈ, ਫੇਰ ਆਈ ਹੈ। ਉਹ ਚਾਚੀ ਨੇ ਚਾਹ ਫੜ ਲਈ ਨਾਲ ਹੀ। ਹੁਣ ਚਾਚੀ ਜੀ, ਸੈੱਲ ਸੈੱਲ ਪੂਰੇ ਹੋਏ? ਡਿਊਰਾਸੈਲ, ਡਿਊਰਾਸੈਲ ਦੇ ਡਿਊਰਾਸੈਲ
ਮੈਨੂੰ ਇਹ ਪਤਾ ਹੀ ਨਹੀਂ, ਅਜੇ ਮੈਂ ਮਾਰਕੀਟ ਹੀ ਨਹੀਂ ਗਈ।
ਆਪਣਾ
ਮੈਨੂੰ ਤੁਹਾਡਾ ਭਰਾ ਲੈ ਕੇ ਨਹੀਂ ਜਾਂਦਾ।
ਨਾਲੇ ਕੀ ਆਪਣਾ
ਉਹ ਕੰਜੂਸ ਲੈ ਕੇ।
R R S R S K R K
ਕੀ ਚੀਜ਼?
ਆਰ ਇੱਕ ਫੈਸ਼ਨ ਬੁਟੀਕ ਕੌਣ ਹੈਗਾ?
ਇੱਥੇ ਰੱਖ।
ਹੈਲੋ, ਹੁਣ ਦਿਖਾ ਦਿੰਨੇ। ਤੇ
ਤੁਹਾਡੀ ਮੰਮੀ ਆਈ।
ਯਸ, ਚਾਚੀ ਦੇ ਅਜੇ ਵੀ ਤਬੀਅਤ ਠੀਕ ਨਹੀਂ ਹੋਈ।
ਨਹੀਂ,
ਹੈਂ? ਠੀਕ ਹੈ ਹੁਣ ਤਬੀਅਤ?
ਹੁਣ ਤੇ ਮੈਂ ਠੀਕ ਆ।
ਕੀ ਕਹਿੰਦੇ ਡਾਕਟਰ?
ਡਾਕਟਰ ਕਹਿੰਦੇ
ਕੋਈ ਨਹੀਂ ਹੈਗੀ, ਕੱਲ ਸਵੇਰੇ ਛੁੱਟੀ ਮਿਲ ਜੇਗੀ ਡਿਸਚਾਰਜ।
ਕੱਲ ਛੁੱਟੀ, ਕੱਲ ਛੁੱਟੀ ਮਿਲੇਗੀ ਜੀ। ਹੁਣ ਪਹਿਲਾਂ ਕਹਿੰਦੇ ਤਿੰਨ ਦਿਨ ਲੱਗਣੇ ਤੇ ਹੁਣ ਅੱਜ ਕਹਿੰਦੇ ਛੁੱਟੀ ਮਿਲ ਜਾਏ ਕੱਲ।
ਕੱਲ ਤੀਸਰਾ ਦਿਨ ਹੀ ਹੈ, ਕੱਲ ਛੁੱਟੀ ਮਿਲ ਜੇਗੀ।
ਚਲੋ ਚੰਗੀ ਚੰਗੀ ਗੱਲ ਆ। ਉਹ ਮਤਲਬ ਕਿ ਤਿੰਨ ਦਿਨ ਪੂਰੇ ਸ਼ਾਮ ਨੂੰ ਕਰਕੇ ਉਹ ਕਰਨੇ ਹੁੰਦੇ ਆ, ਮਾਰਨਿੰਗ 'ਚ ਹੀ ਮਿਲ ਜਾਣੀ ਛੁੱਟੀ।
ਯਸ਼ਵੀਰ, ਨਹੀਂ ਨਹੀਂ ਨਹੀਂ, ਕੱਲ ਮਾਰਨਿੰਗ 'ਚ ਹੀ ਮਿਲ ਜਾਣੀ। ਨਹੀਂ,
ਆ ਮੇਰੀ ਵੀ ਤਬੀਅਤ ਠੀਕ ਨਹੀਂ, ਮੌਸਮ ਬਦਲਣ ਦੇ ਆ, ਬੁਖਾਰ ਜਿਹਾ ਹੁੰਦਾ, ਮੈਂ ਵੀ ਦਵਾਈ ਖਾ ਕੇ ਆਇਆ ਗੋਲੀ। ਇਹ ਵੀ ਆ ਇੱਥੇ ਟਿਊਸ਼ਨ ਤੇ ਲੇਟ ਹੋ ਗਏ ਤਾਂ
ਵਧਾਇਆ ਨਹੀਂ ਛੁੱਟੀ ਆ, ਸਿਰ ਵਧਾਇਆ ਨਹੀਂ, ਫਿਰ
ਐਵੇਂ।
ਮੈਂ
ਦੁੱਧ ਕਰਾ ਲੈਣੀ ਸੀ।
ਪਹਿਲਾਂ ਹੁਣ ਨਹੀਂ। ਆਹ ਸਾਡਾ ਬੱਚਾ ਹੈ ਤੇ ਬੜਾ ਪਿਆਰਾ ਪਰ ਕੰਜੂਸ
ਮੇਰੀ ਮੇਰੀ
ਮੈਂ ਚਾਹੀਦਾ
ਵਾ।
ਨੋਟੀ ਬਹੁਤ।
ਪੂਜਾ। ਪਾਪਾ, ਮੈਨੂੰ ਪੂਜਾ ਲੈ ਲਓ,
ਕੀ ਮੈਂ ਪਾਪਾ ਭੁਜੀਆ
ਤੈਨੂੰ
ਮੈਨੂੰ ਨਹੀਂ ਲੈ ਲੈ।
ਲੈ
ਨਹੀਂ, ਤੁਸੀਂ ਕਿਹਾ ਸੀ ਚਿਪਸ ਖਾਣਾ ਵਾ, ਚਾਚੀ ਵਾਸਤੇ ਲਿਆ ਭੁਜੀਆ, ਤੁਹਾਨੂੰ ਪੋਟੀ ਆ ਜਾਂਦੀ ਨਾ।
ਮੈਂ ਹਾਂ, ਮੈਂ ਪੂਜਾ, ਮੈਨੂੰ ਪੂਜਾ ਨਹੀਂ
ਹੂੰ
ਮੰਮਾ, ਇੱਕ ਬੱਚਾ ਰੋਂਦਿਆ।
ਲੈ ਦੇ।
ਤੁਸੀਂ ਚਿਪ ਤੁਸੀਂ ਆਪੇ ਚਿਪਸ ਲਿਆ ਸੀ, ਤੁਸੀਂ ਆਪੇ ਚਿਪਸ ਲਿਆ ਸੀ ਨਾ,
ਮੰਮਾ, ਇੱਕ ਬੱਚਾ ਰੋਂਦਿਆ, ਯਸ਼ ਨਾ ਨਾਲ ਦੇ ਕਮਰੇ 'ਚ ਚਲ ਗਿਆ। ਕਹਿੰਦਾ ਕਾਕਾ ਬੁਲਾ ਦੋ ਮੈਨੂੰ, ਕਾਕਾ ਬੁਲਾ ਦੋ।
ਤੇ ਫੇਰ ਕੀ ਕੀਤਾ?
ਨਾਲ ਦੇ ਕਮਰੇ ਰੂਮ 'ਚ ਗਿਆ ਨਾ ਬੇਟੇ ਦੇ ਦੋ।
ਮੇਰੀ ਵੀ ਚਾਹ, ਮੈਨੂੰ ਵੀ ਦੇ ਦਿਓ ਚਾਹ।
ਨਾਲ ਦੇ ਕਮਰੇ 'ਚ ਗਿਆ ਨਾ ਤੇ ਉੱਥੇ ਕਾਕਾ ਰੋਂਦਿਆ ਸੀ, ਕਹਿੰਦਾ ਮੈਨੂੰ ਬੁਲਾਉਂਦਿਆ, ਮੈਨੂੰ ਬੁਲਾਉਂਦਿਆ।
ਹੂੰ ਆਹੋ, ਇਹ ਉਸ ਦਿਨ ਵੀ ਇਹ ਆਇਆ ਤੇ ਸਾਹਮਣੇ ਲੱਗਾ ਭੁਲੇਖਾ ਨੂੰ ਕਾਕਾ ਹੈਗਾ ਵਾ।
ਚਾਹ ਨਹੀਂ ਦੇ।
ਮੂੰਹ ਕਰੋ।
ਤੈਨੂੰ ਸਗੋਂ ਸਾਸੂ ਮਾਂ ਨੇ ਵਧੀਆ ਚਾਹ ਪਿਆਈ ਸੀ, ਤੈਨੂੰ ਰਾਸ ਨਹੀਂ ਆਈ।
ਜੇ ਕੋਈ ਚਾਹ ਵਧੀਆ ਹੁੰਦੀ ਨਾ ਮੈਂ
ਇਹ ਕੀ ਹੋਣ ਦਿਆ ਵਾ? ਚਾਚੀ ਦੀ ਚੀਜ਼ੀ ਵੀ ਤੂੰ ਖਾਈ ਜਾਵੇ ਤੇ ਆਪਣੀ ਵੀ।
ਜੁਵੀ ਚਾय।
ਹੂੰ ਯਸ਼, ਚਾਚੀ ਦੀ ਵੀ ਖਾਈ ਜਾਂਦਾ ਤੂੰ, ਆਪਣੀ ਵੀ ਖਾਈ ਜਾਂਦਾ ਵਾ।
ਦਾਏ।
ਇੱਧਰ ਆਓ।
ਯਸ਼ਵੀ,
ਬਸ ਇੰਨੀ ਕੁ।
ਮੈਂ ਕਾਪੀ ਹੋ ਲਿਆਂਦੇ ਪੀ ਲੈਂਦੇ ਨਾ ਫਿਰ।
ਤੁਸੀਂ ਕਿੱਥੇ ਗਏ ਸੀ?
ਮੈਂ ਤਾਂ ਫਰੈਂਡ ਵੱਲ ਗਈ ਹਰਜੀਤ।
ਓਏ ਵੈਸੇ ਆਪਣੀ ਨਾਰਮਲ ਜਿਹਾ ਸੂਟ ਹੈ ਤੇ ਤਿਆਰ ਕੀਤੀ ਹੋਈ ਹੈ। ਇਹਦੇ ਵੈਸੇ ਸੂਟਾਂ ਦੇ ਰੰਗ ਇਹੋ ਜਿਹੇ ਹੈਗੇ ਤੇ ਐਂ ਲੱਗਦਾ ਤਿਆਰ ਹੋਈ ਹੁੰਦੀ ਹੈ।
ਹਾਂ ਬਾਈ ਕਾ
ਇਹ ਸਾਰੀਆਂ ਚੀਜ਼ਾਂ ਤੂੰ ਖਾਣੀਆਂ ਵਾ ਯਸ਼?
ਵਨ ਟੂ ਥ੍ਰੀ ਫੋਰ, ਚਲੋ।
ਵੀਰ ਜੀ ਟੱਪ ਸੋਹਣੇ ਨਾ ਭਾਬੀ ਦੇ।
ਨਾ।
ਸਵੇਰ ਦਾ ਰੱਟ ਲਾਈ ਆ, ਸਵੇਰ ਦੀ, ਦੁਪਹਿਰੇ ਜਦੋਂ ਆਇਆ ਸਕੂਲੋਂ, ਮੈਂ ਚਾਚੀ ਜਾਣਾ, ਮੈਂ ਚਾਚੀ ਜਾਣਾ।
ਮੈਂ ਚਾਚੀ ਜਾਵੇ, ਮੈਂ ਚਾਚੀ ਜਾਵੇ।
ਮੈਂ ਕਿਹਾ ਜਾਣੇ ਚਾਚੀ ਕੋਲ, ਪਤਾ ਲੈ ਕੇ ਆਉਣੇ ਤੇਰਾ।
ਕੋਈ ਗੱਲ ਨਹੀਂ, ਹੋਰ ਲੈ ਲਈ।
ਕਿੱਧਰ ਚੱਲੇ ਭਾਜੀ? ਭਾਜੀ ਇੱਧਰ ਆਓ। ਡਾਕ- ਡਾਕਟਰ ਡਾਕਟਰ ਸਾਹਿਬ ਨੇ ਟੀਕਾ ਲਾ ਦੇਣਾ ਫੜ ਕੇ।
ਹੂੰ
ਡਾਕਟਰ ਸਾਹਿਬ ਨੇ ਟੀਕਾ ਲਾ ਦੇਣਾ ਫੜ ਕੇ, ਬਹਿ ਜਾਓ ਇੱਥੇ।
ਇਹ ਨੋਟੀ ਬੱਚਾ ਹੈ। ਯਸ਼ਵੀ, ਦਰਵਾਜ਼ਾ ਨਹੀਂ ਖੋਲੀਦਾ।
ਗੰਦਾ ਛੀ ਬੰਦ ਕਰਕੇ ਆ।
ਇੱਥੇ ਫੇਰ ਆਪਾਂ ਆ ਗਏ ਹਾਂ। ਪਹਿਲਾਂ ਆਏ ਸੀ ਯਸ਼ ਵਰੀ, ਯਸ਼ ਵੀ ਇੱਥੇ ਹੀ, ਯਸ਼ ਵੀ ਇੱਥੇ ਹੀ ਹੋਇਆ ਸੀ।
ਇਹੀ ਰੂਮ ਹੀ ਨਾ।
ਪਹਿਲੇ ਇੱਥੇ ਰੂਮ 'ਚ ਹੀ ਐ- ਮੈਨੂੰ ਡ੍ਰਿਪ ਲਗਾਈ ਸੀ।
ਹਾਂ ਹਾਂ, ਇਹੋ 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 ਇਹ ਉਹ ਛੋੜ ਦੇ, ਨੀਚੇ ਨਾ ਖਾਈ, ਪੋਟੀ ਲੱਗੀ ਪੁੱਤ।
ਨਹੀਂ, ਇਹ ਨਹੀਂ ਖਾਣਾ।
ਜੀ,
ਇਹੋ ਰੂਮ ਸੀ ਨੀਚੇ, ਇੰਨਾ ਹੀ ਨੰਬਰ ਸੀ ਲਗਭਗ ਇਹੋ ਹੀ ਆ। ਨਾਲ ਨਹੀਂ, ਨਾਲ ਦਾ ਤਾਂ ਨਹੀਂ, ਇਹੋ ਹੀ ਸੀ।
ਇਹੀ ਸੀਗਾ ਚਾਰ ਨੰਬਰ।
ਹਾਂ, ਚਾਰ ਨੰਬਰ ਤੇ ਉਦੋਂ ਯਸ਼ ਹੋਣ ਵਾਲਾ ਸੀ ਤੇ ਹੁਣ
ਦੇ ਦੋ, ਦੇ ਮੈਨੂੰ ਪਤਾ ਚਾਚੀ ਮੈਂ ਪੈਪਰ ਖਾਧਾ ਸੀ, ਮੈਂ ਚਾਹ ਦਾ ਹੀ ਮੈਨੂੰ ਥੋੜਾ ਜਿਹਾ। ਮੈਂ ਕਿਹਾ ਮੈਂ ਭਾਬੀ ਨੂੰ ਕਹਿਣਾ ਚਾਹ ਬਣਾ ਕੇ
ਰੋਟੀ ਕਦੀ
ਨਹੀਂ ਨਹੀਂ ਨਹੀਂ।
ਦੇ।
ਯਸ਼, ਜਾ ਚਾਚੀ ਨੂੰ ਦੇ ਫਿਰ।
ਸੋ ਮੈਂ ਕਿਹਾ ਨਹੀਂ, ਖਿਚੜੀ ਤੇ ਠੀਕ ਹੀ ਲੈ ਜਿਓ, ਸਗੋਂ ਜਾਂਦੇ ਜਾਂਦੇ। ਨਹੀਂ, ਖਿਚੜੀ ਸਵਾਦ ਬਣਾਈ ਆ।
ਬਣਾਉਣੀ ਤਾਂ ਸਵਾਦ ਹੁੰਦੀ।
ਤੇਰੇ ਕੋਈ
ਤੇ ਚਾਚੂ ਆਏ ਸਵੇਰੇ?
ਰਾਤ ਉੱਥੇ ਰਹੇ ਸੀ।
ਸਵੇਰੇ ਗਏ ਆ, ਹੁਣ ਆਉਣਗੇ ਠਹਿਰ ਕੇ।
ਰਾਤ ਇੱਥੇ ਰਹੇ ਸਵੇਰੇ? ਅੱਛਾ।
ਹੁਣ ਡੈਡੀ ਨੂੰ ਲੈ ਆਉਣਗੇ, ਰੋਟੀ ਰੂਟੀ ਖਾ ਕੇ।
ਓਏ, ਡਿੱਗ ਨਾ ਪਈ ਭਰਾਵਾ।
ਹੂੰ, ਨਹੀਂ ਕੋਈ ਡਰ ਨਹੀਂ ਹੁੰਦਾ ਇੱਥੇ।
ਠੀਕ ਬਣੀ ਚਾਹ? ਚਾਹ ਠੀਕ ਬਣੀ?
ਹਾਂ, ਮੈਂ ਤਾਂ ਹੀ ਭਾਬੀ ਨੂੰ ਕਿਹਾ, ਪਤਾ ਕੀ ਮੰਮੀ ਬੰਦ ਆ।
ਨਹੀਂ ਚਾਲੂ ਕੋਈ।
ਨਹੀਂ ਸਾਹ ਕਰਦਾ।
ਆ ਵੇਖ ਲੋ, ਸ਼ਰਾਰਤਾਂ ਕਰਨ ਦੇ ਆ ਕੇ, ਚਾਚੀ ਨੂੰ ਤੰਗ ਕਰਨ ਦੇ ਆ। ਚਾਚੀ ਦਾ ਪਤਾ ਲੈਣਾ ਹੈ ਕਿ ਚਾਚੀ ਤੰਗ ਕਰਨ ਆਇਆ ਵਾ?
ਉਹਦੀ ਕਹਿੰਦੀ ਹਰਜੀਤ ਕਹਿੰਦੀ ਬੜੇ ਸੋਹਣੇ ਆ।
ਹੈ?
ਮੈਂ ਕਿਹਾ ਮੇਰੀ ਦਰਾਣੀ ਦੇ ਗਿਫਟ ਕੀਤੇ ਆਇਆ ਨਹੀਂ ਉਹ ਮੈਨੂੰ ਵੀ ਦੇ ਦੀ।
ਲਾਈਟ ਨਾ ਬੰਦ ਕਰੀ।
ਬੋਲਣਾ ਥੋੜੀ, ਪਹਿਲਾਂ ਦੱਸਣਾ ਤੁਹਾਨੂੰ।
ਜਦੋਂ ਜਦੋਂ ਯਸ਼ ਹੋਇਆ ਨਾ ਇੱਥੇ ਅਗਸਤ ਦੇ ਮਹੀਨੇ, ਉਦੋਂ ਇੱਥੇ ਕਿੰਨਾ ਮੀਂਹ ਪਿਆ ਸੀ,
ਬਹੁਤ ਬਾਰਿਸ਼ ਹੋਈ।
ਕਿੰਨਾ ਮੀਂਹ ਪਿਆ ਸੀ, ਇੰਨੀ ਠੰਡਾ ਹੋ ਗਿਆ ਸੀ ਤੇ ਦੋ ਦਿਨ ਪੂਰੇ ਠੰਡਾ ਰਿਹਾ। ਤੇ ਉਸ ਤੋਂ ਬਾਅਦ ਜਿਹੜੇ ਵੀ ਸਾਲ ਦਾ ਅਗਸਤ ਮਹੀਨਾ ਆਇਆ, ਚੰਗੀ ਗਰਮੀ ਪਈ, ਚੰਗੀ ਗਰਮੀ ਪਈ।
ਸਾਰੇ ਗਰਮੀ ਗਰਮੀ।
ਬਸ ਜਦੋਂ ਇਹ ਹੋਇਆ ਉਦੋਂ ਮੀਂਹ, ਆਂਟੀ ਵੀ ਆਈ ਸੀ ਦੀਪ ਦੇ
ਫੜੀ ਪਿਆ ਫੋਨ।
ਜਿੱਦ ਜਿੱਦਣ ਇਹਦਾ ਬਰਥਡੇ,
ਮੰਮੀ, ਤੇ ਇੰਨਾ ਮੀਂਹ ਕਹਵੇ ਮੈਂ,
ਮਾਸੀ ਆ ਦੇ ਦੇ ਚਾਚੀ ਨੂੰ।
ਆਂਟੀ ਕਹਵੇ ਮੀਂਹ ਪੈਣ ਦਿਆ, ਮੈਂ ਮੈਂ ਕਦੋਂ ਹਲਕਾ ਹੋਵੇ ਤੇ ਮੈਂ ਆਵਾਂ, ਕਦੋਂ ਹਲਕਾ ਹੋਵੇ ਆਵਾਂ। ਤੇ ਫਿਰ ਵੀ ਅੱਠ ਸਾਢੇ ਅੱਠ ਵਜੇ ਆਏ ਜਦੋਂ ਮੀਂਹ ਥੋੜ੍ਹਾ ਘੱਟ ਹੋਇਆ।
ਹਾਂਜੀ ਹਾਂਜੀ। ਉਹ ਵੱਡੀ ਦਾ ਆ ਗਿਆ ਤੇ ਬਾਅਦ ਚ ਕੱਟਿਆ ਸੀ।
ਤੇ ਉਧਰ ਮੀਂਹ ਬਹੁਤ ਤੇਜ਼ ਪਿਆ ਸੀ ਜਦੋਂ
ਜਿੱਦਣ ਯਸ਼ ਦਾ ਬਰਥਡੇ
ਉਹਨੂੰ ਮੈਂ ਬਾਅਦ ਚ
ਹੋਇਆ।
ਆਇਆ ਸੀ, ਉਦਣ ਵੀ ਪਿਆ।
ਤੇ ਉਸ ਤੋਂ ਬਾਅਦ ਹੁਣ ਤੱਕ ਪੰਜ ਸਾਲ ਦਾ ਹੋ ਚੱਲਿਆ ਵਾ, ਕੋਈ ਅਗਸਤ ਦੇ ਮਹੀਨੇ ਨਾ ਮੀਂਹ ਪਿਆ ਵਾ ਨਾ ਠੰਡਾ ਆਇਆ ਇੰਨਾ।
ਫੋਨ ਬੰਦ ਕਰ।
ਪਿਆ।
ਨਾ ਕਹਿੰਦਾ ਤੂੰ ਨਹੀਂ ਜਾਣਾ।
ਜਿੱਦਣ ਇਹਦੇ ਬਰਥਡੇ ਵਾਲੇ ਦਿਨ ਪਿਆ ਸੀ।
ਇੰਨਾ ਨਹੀਂ ਹੋਇਆ ਠੰਡਾ ਜਿੰਨਾ ਉਹ ਉਦੋਂ ਠੰਡਾ ਆਇਆ ਜਦੋਂ ਆਇਆ ਸੀ, ਹੋਇਆ ਸੀ।
ਨਹੀਂ ਜਾਂਦੀ ਆ।
ਤੇ
ਬੜਾ ਪਿਆਰਾ ਬੱਚਾ।
ਇਹ ਬੱਚਾ ਬੜਾ ਪਿਆਰਾ ਵਾ, ਆ ਇੰਨਾ ਪਿਆਰਾ ਵਾ ਕਿ ਤੇ ਸ਼ਰਾਰਤਾਂ ਵੀ ਇਹਦੀਆਂ ਮਾਨ ਨਹੀਂ ਗਈਆਂ ਪੰਗੇ ਮੈਂ।
ਤੋੜ ਕੇ ਲਿਆਉਂਦੇ ਉਹਨਾਂ ਨੇ ਸਗੋਂ।
ਤੇ ਬੂਹਾ ਖੜਕਾਉਣ ਦਿਆ ਸੀ ਕੋਈ, ਮੈਨੂੰ ਨਹੀਂ ਪਤਾ ਲੱਗਾ,
ਇਹ ਬੜੀ ਸੌਫਟ ਹੁੰਦੀ ਆ, ਨਰਮ ਬੜੀ ਹੁੰਦੀ ਆ, ਤਾਜ਼ੀ ਬਹੁਤ ਵਧੀਆ ਬਣਦੀ ਆ।
ਪਰ ਮੈਨੂੰ ਬੂਹਾ ਖੜਕਾਉਂਦੇ ਮੈਨੂੰ ਪਤਾ ਨਹੀਂ ਲੱਗਾ।
ਤੁਹਾਨੂੰ ਪਤਾ ਨਹੀਂ ਨਾ ਲੱਗਿਆ ਹੋਊਗਾ ਨਾ ਉਹਨੇ ਆਏ।
ਤੇ ਉਹ ਲਿਫਾਫਾ ਟਾਂਗੇ ਤੇ ਬਾਅਦ ਚ ਕਹੇ ਦੀਦੀ ਕਿ ਲਿਫਾਫਾ ਟਾਂਗੇ, ਤੇਰੀਆਂ ਐਨਕਾਂ ਬਾਹਰ ਪਈਆਂ, ਫੜ ਲਾ, ਉਹ ਲੈ ਨਾ ਜਾਵੇ। ਮੈਂ ਐਨਕਾਂ ਬਾਹਰ ਤੇ ਕੋਈ ਰੱਖ ਨਹੀਂ ਸਕਦਾ, ਤੇ ਮੈਂ ਐਨਕਾਂ ਕਿੱਦਾਂ ਰੱਖ ਸਕਦਾ ਵਾ ਕੋਈ? ਸਿੱਧੇ ਅੰਦਰ ਆਉਂਦੇ ਸਾਰੇ, ਬਾਹਰ ਪਿਆ ਫੜ ਲਾ ਕਹਿੰਦੀ। ਮੈਂ ਵੇਖਿਆ ਜਾ ਕੇ ਤੇ ਘੀਆ ਤੋਰੀ, ਤੇ ਮੈਂ ਕਿਹਾ ਆਹ ਘੀਆ ਤੋਰੀ ਮੈਨੂੰ ਨਹੀਂ ਪਤਾ ਕਿੱਦਾਂ ਦੀ ਹੈਗੀ ਆ, ਤੇ ਕੋਈ ਹੋਰ ਰੱਖ ਗਿਆ ਹੋਊ।
ਉਹਨਾਂ ਕੋਲ ਉਸ ਟਾਈਮ ਤੇ ਗੱਲਾਂ ਕਰਨਾ ਟਾਈਮ ਨਹੀਂ ਹੁੰਦਾ।
ਮੈਂ ਫੜ ਕੇ ਥੱਲੇ ਰੱਖ ਦਿੱਤਾ ਲਿਫਾਫਾ ਟੰਗ ਕੇ ਥੱਲੇ ਦਾ। ਮੈਂ ਅੰਦਰ ਆ ਗਿਆ ਤੇ ਫਿਰ ਦੋ ਮਿੰਟ ਨੂੰ ਫੋਨ ਆ ਗਿਆ ਮੈਡਮ ਦਾ ਕਿ ਆ ਜਾਓ ਲੈ ਜਾਓ ਇਹਨੂੰ। ਤੇ ਮੈਂ ਬਾਹਰ ਜਾ ਕੇ ਲਿਫਾਫਾ ਉਹ ਵੀ ਗਾਇਬ। ਮੈਂ ਕਿਹਾ ਲਿਫਾਫਾ ਫੇਰ ਗਾਇਬ ਹੋ ਗਈ, ਪਤਾ ਨਹੀਂ ਕਿਹਦਾ।
ਮੈਂ ਜਸਵੀਰ ਦੇ ਮੰਮੀ ਨੂੰ ਕਹਿੰਦਾ, ਮੈਂ ਕਿਹਾ ਚੁੱਕ ਲਓ ਤੇ
ਮੈਂ ਲਿਫਾਫਾ ਗਾਇਬ ਹੀ ਹੋ ਗਈ।
ਮੈਂ ਕਿਹਾ ਘਰ ਨਹੀਂ ਹੈਗੀ, ਮੈਂ ਚੁੱਕ ਲਓ।
ਐਡੀ ਮੈਂ ਐਡੀ ਵਧੀਆ ਸਬਜ਼ੀ ਕੌਣ ਲੈ ਗਿਆ ਭਰਾ? ਬਾਅਦ 'ਚ ਮੈਨੂੰ ਨਾ ਪਵੇ ਕੋਈ ਪੁੱਛੇ ਕਿ ਸਬਜ਼ੀ ਕਿੱਥੇ ਗਈ ਤੇ ਕਿਹਦੀ ਹੈ, ਕਿਹਦੀ ਸਬਜ਼ੀ ਹੈ, ਕਿਹਦੀ ਸੀ, ਕੌਣ?
ਕਲੋਲ ਹੋ ਗਈ। ਆਪਣੀ ਸਾਡੇ ਵਾਸਤੇ ਭੇਜੀ ਮੇਰੀ ਭੈਣ ਨੇ,
ਕੌਣ ਰੱਖ ਗਿਆ? ਕਿੰਨੇ? ਤੇਰੀ ਭੈਣ ਨੇ ਕਿਹੜੀ ਨੇ ਭੇਜੀ?
ਮੀਨੂ ਨੇ।
ਦੱਸ ਠੀਕ ਆ, ਤੇ ਫੋਨ ਤੇ ਕਰਦੇ, ਘਰੋਂ ਵੀ ਨਹੀਂ ਤੁਰਨ ਲੱਗੇ ਫੋਨ ਕੀਤਾ ਕਿ ਤੂੰ ਤੂੰ ਮੈਨੂੰ ਵੀ ਨਹੀਂ ਫੋਨ ਕੀਤਾ।
ਹਾਂ ਹਾਂ, ਮੈਨੂੰ ਪਤਾ ਸੀਗਾ ਨਾ, ਤੁਹਾਨੂੰ ਨਹੀਂ ਸੀ ਪਤਾ। ਤੇ ਮੈਨੂੰ ਥੋੜਾ ਨਾ ਪਤਾ ਸੀ ਉਹਨਾਂ ਨੇ ਉਦੋਂ ਹੀ ਆਉਣਾ ਹੈ ਦੇਣ। ਮੈਨੂੰ ਇਹ ਕਹਿੰਦੇ ਦਿਨੇ ਭੇਜ ਆਉਂਗੇ।
ਆ ਤੇ ਉਹ ਉਤੋਂ ਦੀਦੀ ਬੋਲੀ ਜਾਣ, ਉਹ ਫੜਦਾ ਨਹੀਂ ਪਿਆ ਤੂੰ ਐਨਕਾਂ, ਫੜਦਾ ਨਹੀਂ ਪਿਆ ਆਪਣਾ ਸਮਾਨ, ਬਾਹਰ ਮੁੰਡੇ ਬੂਹਾ ਖੜਕਾਈ ਜਾਂਦੇ ਆ। ਮੈਂ ਵੇਖਿਆ ਜਾ ਕੇ ਬਾਹਰ ਕੋਈ ਵੀ ਨਹੀਂ ਹੈਗਾ।
ਉਹਨਾਂ ਕੋਲ ਦਰਅਸਲ ਉਹਨਾਂ ਦੇ ਕੰਮ ਤੇ ਜਾਣ ਦਾ ਟਾਈਮ ਹੋ ਜਾਂਦਾ, ਕਾਹਲੀ ਹੁੰਦੀ, ਜਲਦੀ ਜਲਦੀ ਚੜਾ ਕੇ ਜਾਈਏ।
ਹਾਂ, ਚੰਗੀ ਪਸੂੜੀ ਪਾਤੀ ਦੀਦੀ ਨੇ ਵੀ, ਹਾਸਾ ਹੀ ਹਾਸਾ ਹੀ ਪਾਤਾ।
ਸਾਰੇ ਉਹ ਕੰਫਿਊਜ਼ ਹੋ ਗਏ।
ਤੇ ਉਹ ਸਾਹਮਣੇ ਕਵੇ ਕਿ ਇਹ ਕੀ ਹੈ? ਮੈਂ ਪਤਾ ਨਹੀਂ ਯਾਰ, ਮੋਟਰਸਾਈਕਲ ਤੇ ਕੋਈ ਟੰਗ ਗਿਆ। ਕਹਿੰਦਾ ਖੋਲ ਕੇ ਵਿਖਾ। ਮੈਂ ਕਿਹਾ ਸਬਜ਼ੀ ਹੈ ਲੈ। ਤੇ ਦੀਦੀ ਕਹਿੰਦੇ ਉਹ ਤੋਂ ਐਨਕਾਂ, ਮੈਂ ਕਿਹਾ ਤੇ ਸਬਜ਼ੀ ਹੈਗੀ ਹੈ। ਤੇ ਕਹਿੰਦਾ ਬੰਦਾ ਕੋਈ ਸੋਨਾ ਛੱਡ ਕੇ, ਕਹਿੰਦਾ ਕੋਈ ਸੋਨਾ,
ਫਰੈਸ਼ ਸਬਜ਼ੀ ਆਈ ਤੁਹਾਡੇ ਘਰ ਅੱਜ।
ਫਰੈਸ਼ ਤੋੜੀ ਹੋਈ।
ਕਹਿੰਦਾ ਕੋਈ ਸੋਨਾ ਛੱਡ ਕੇ ਜਾਵੇ ਤੇ ਫਾਇਦਾ ਵੀ ਹੋਵੇ। ਮੈਂ ਆਹੋ, ਕਿਹਨੂੰ ਇੰਨੇ ਪਸੂੜੀ ਪਈ ਹੈ ਕਿ ਸੋਨਾ।
ਸਬਜ਼ੀ ਵੀ ਸੋਨੇ ਦੇ ਭਾਅ ਹੀ ਹੋਈ ਜੇ ਹਰੀ।
ਤੇ ਹਾਸਾ ਹੀ ਹਾਸਾ ਹੀ ਪੈ ਗਿਆ।
ਉਹਦੇ ਜੱਪੀ ਦੇ ਮੰਮਾ ਕਹਿੰਦੇ ਕਹਿੰਦੇ ਮੇਰੇ ਹੱਥ 'ਚ ਹੁਣ ਆ ਗਈ ਉਹ, ਹੁਣ ਮੈਂ ਬਣਾ ਲੈਣੀ। ਮੈਂ ਕਿਹਾ ਤੁਸੀਂ ਬਣਾ ਲਓ, ਕੋਈ ਗੱਲ ਨੀ। ਬਾਅਦ ਚ ਆਂਹਦੇ ਹੁਣ ਜੁਵੀ ਆਇਆ, ਮੈਂ ਜਲਦੀ ਜਲਦੀ ਭੇਜਤੀ ਕਿ ਮੇਰਾ ਮਨ ਬੇਈਮਾਨ ਹੋ ਜਾਣਾ।
ਅੱਛਾ,
ਮੈਂ ਕਿਹਾ ਕੋਈ ਨਹੀਂ, ਬਣਾ ਲੈਂਦੇ ਤੇ ਕੋਈ ਗੱਲ ਹੀ ਨਹੀਂ, ਫਿਰ ਕੀ ਹੋ ਗਿਆ, ਤੁਸੀਂ ਬਣਾ ਲਈ, ਮੈਂ ਬਣਾ ਲਈ, ਇੱਕੋ ਗੱਲ।
ਤੇ ਬਣ ਜਾਣੀ ਹੈ।
ਹਾਂ ਹਾਂ, ਫਰੈਸ਼ ਜਿਹੜੀ ਹੁੰਦੀ ਉਹ ਮੋਟੀ ਵੀ ਹੋਵੇ ਪਰ ਵਧੀਆ ਹੁੰਦੀ ਹੈ, ਬੜੀ ਟੇਸਟੀ ਬਣਦੀ ਹੈ।
ਚਲੋ। ਆਹੋ, ਮੈਂ ਕਿਹਾ ਤੂੰ ਮੈਨੂੰ ਜਦੋਂ ਮੈਂ ਲੈਣ ਜਾਂਦਾ ਮੋਟੀ ਮੋਟੀ ਹੋਵੇ ਤਾਂ ਤੂੰ ਕਹਿੰਦੀ ਨਹੀਂ ਲੈ ਕੇ ਆਉਣੀ।
ਕੁਛ ਨਹੀਂ, ਉਹ ਪੱਕੀ ਜਿਹੜੀ ਫਰੈਸ਼ ਨਹੀਂ ਨਾ ਹੁੰਦੀ, ਉਹ ਪਈ ਹੁੰਦੀ ਦਿਨਾਂ ਦੀ, ਇਸ ਲਈ।
ਤੇ ਚਲੋ।
ਯਸ਼ ਨੇ ਚਾਹ ਪੀਣੀ?
ਓਏ ਕਾਕੇ, ਪੈਸੇ ਕਿਹਦੇ ਕੋਲ ਲਏ ਆ?
ਅੰਕਲ ਕੋ ਦਿਖਾਵੇ ਤੁਹਾਨੂੰ ਕਿਹਦੇ ਕੋਲੋਂ ਲਏ।
ਤੁਸੀਂ ਵੀ ਆਓ।
ਤੇ ਮੈਨੂੰ ਦੱਸ ਕੇ ਜਾਇਓ ਫਿਰ।
ਕਿਹਦੇ ਕੋਲ ਲਏ ਪੈਸੇ? ਕਿਹਦੇ ਕੋਲ ਲਏ ਆ? ਉਹਨਾਂ ਕੋ ਲੈ। ਕੀ ਕਿਹਾ? ਪੈਸੇ ਦੇ ਦੋ। ਕੀ ਕਿਹਾ? ਪੈਸੇ ਦੇ ਦੋ। ਹੈਂ?
ਕਿੱਦਾਂ ਮੰਗੇ?
ਕਿੱਦਾਂ ਗਿਆ? ਕੀ ਕਿਹਾ? ਕੀ ਕਿਹਾ ਜੱਸ ਜਾ ਕੇ? ਆ ਵੇਖ ਲੋ, ਜਾ ਕੇ ਬਾਹਰ ਗਾਰਡ ਬੈਠੇ ਆ ਤੇ ਤੇ
ਫੇਰ ਚੱਲਾਂ ਮੈਂ।
ਇੱਧਰ ਆ।
ਹੈਂ?
ਘੁੱਟੀ ਪਾ ਲਾ।
ਕੁੱਟੀ ਪਾਉਣ ਚੱਲਾਂ ਵਾਂ?
ਡਾਕਟਰ
ਕੀ ਕਹਿੰਦਾ?
ਡਾਕਟਰ ਨੂੰ ਘੁੱਟੀ ਪਾ ਲਾ।
ਅੱਛਾ, ਜਾ ਪਾਇਆ।
ਲੱਗਿਆ ਡਾਕਟਰ
ਡਾਕਟਰ ਨੂੰ ਘੁੱਟੀ ਪਾਵੇਂ ਡਾਕਟਰ।
ਚੋਰ ਹੋ ਗਏ ਕੋਕਲਾ।
ਕੁੱਟੀ ਪਾਉਣੀ ਇਹਦੇ। ਅੱਛਾ, ਉੱਧਰ ਕੋਈ ਦੀਦੀ ਹੋਣੇ ਆ, ਨਰਸ ਹੋਣੇ ਆ ਨਾ ਉੱਥੇ, ਉਹਨਾਂ ਨੂੰ ਕੁੱਟੀ ਪਾ
ਘੁੱਟੀ ਪਾਉਣੀ ਡਾਕਟਰ ਸਾਹਿਬ ਨੂੰ। ਤੇ ਇਹ ਇਸ ਤਰ੍ਹਾਂ ਹੀ ਆ, ਜਦੋਂ ਵੀ ਜਿਹਨੂੰ ਵੀ ਜਾ ਕੇ ਮਿਲਦਾ ਵਾ। ਤੇ ਚਲੋ ਬਾਏ ਕਰ ਦੋ, ਚੱਲੀਏ। ਯਸ਼ਵੀਰ ਇਹ ਵੀ ਇੱਥੇ ਹੀ ਹੋਇਆ ਵਾ ਚਾਰ ਸਾਲ ਪਹਿਲੇ ਅਗਸਤ 'ਚ।
ਹੈਲੋ।
ਉਦੋਂ ਮੈਂ ਕਿਹਾ ਹੋਰ ਸੀ ਮੈਡਮ। ਚਲੋ ਚੱਲੀਏ, ਬਾਏ ਕਰ ਦੋ।
ਮੱਝ ਚਲੋ ਚਲੀਏ। ਭਾਜੀ ਉੱਠੋ, ਬਾਏ ਕਰੋ ਚਾਚੀ ਨੂੰ, ਚਲੀਏ ਘਰ।
ਚੱਪਲ ਪਾਓ, ਮੈਨੂੰ ਫੋਨ ਦੇ ਦਿਓ।
ਬਾਏ।
ਬਾਏ ਕਿੱਦਾਂ ਕੀਤੀ?
ਰੋਟੀ ਖਾਈਏ।
ਬਾਏ ਕਿੱਦਾਂ ਕੀਤੀ ਚਾਚੀ ਨੂੰ?
ਘਰ ਜਾ ਕੇ ਦੇਖ ਲਾਂਗੇ।
ਬਾਏ ਕਿੱਦਾਂ ਕੀਤੀ?
ਚੱਪਲ, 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 ਯਸ਼ ਚੱਪਲ।
ਬਾਏ।
ਚੰਗਾ ਜੀ, ਸੱਸ
ਇੱਧਰ
ਚਾਚੀ ਆਤੇ।
ਨਹੀਂ,
ਚੰਗਾ ਜੀ, ਅਸੀਂ ਚੱਲਦੇ ਹਾਂ ਫਿਰ। ਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ ਕਰ ਦੇਣਾ, ਚੈਨਲ ਨੂੰ subscribe ਕਰ ਦੇਣਾ ਤੇ ਮਿਲਦੇ ਹਾਂ ਇਸੇ ਦੇ ਨਾਲ ਅਗਲੇ ਵਲੋਗ 'ਚ।
ਸ਼ੇਅਰ ਕਰ ਦੇਣਾ।
ਚੰਗਾ ਜੀ, ਸਤਿ ਸ਼੍ਰੀ ਅਕਾਲ।